ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ KMM ਵੱਲੋਂ ਸਾਂਝੇ ਤੌਰ ਦੇ ਉੱਤੇ ਦੋਵਾਂ ਫੋਰਮਾਂ ਨੇ ਪੂਰੇ ਦੇਸ਼ ਵਿੱਚ 15 ਅਗਸਤ ਨੂੰ ਜਿਹੜਾ ਸੀ ਉਹ ਟਰੈਕਟਰ ਮਾਰਚ ਕਰਕੇ ਅਤੇ ਆਹ ਜਿਹੜੇ ਇਹਨਾਂ ਨੇ ਨਵੇਂ ਕਾਨੂੰਨ ਲਿਆਂਦੇ ਨੇ, ਜਿਸ ਤਰ੍ਹਾਂ ਕਿ BNS ਅਤੇ ਹੋਰ ਜਿਹੜੇ ਕਾਲੇ ਕਾਨੂੰਨ ਲਿਆ ਰਹੇ ਨੇ, ਇਹਨਾਂ ਦੀਆਂ ਕਾਪੀਆਂ ਸਾੜਨ ਦਾ ਜਿਹੜਾ ਉਹ ਪ੍ਰੋਗਰਾਮ ਉਲੀਕਿਆ ਸੀ। ਇਸੇ ਕਾਰਨ ਅੱਜ ਅਸੀਂ ਇਹ ਪਠਾਨਕੋਟ ਦੇ ਵਿੱਚ ਜਿਹੜਾ ਪ੍ਰੋਗਰਾਮ ਮਿੱਥਿਆ ਗਿਆ ਸੀ, ਉਸ ਪ੍ਰੋਗਰਾਮ ਦੇ ਮੁਤਾਬਕ ਇਹ ਤੈਨੂੰ ਦੱਸਣ ਦੀ ਬਹੁਤ ਦੱਸ ਕੇ ਬੜੀ ਖੁਸ਼ੀ ਹੋਵੇਗੀ ਕਿ ਪਠਾਨਕੋਟ ਜ਼ਿਲ੍ਹਾ, ਜਿਹਨੂੰ ਕਿ BJP ਦਾ ਗੜ੍ਹ ਮੰਨਿਆ ਜਾਂਦਾ ਸੀ, ਇਸ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅੱਜ 450 ਟਰੈਕਟਰ ਜਿਹੜਾ ਹੈ ਉਹ ਮਾਰਚ ਕਰਕੇ ਕਿਸਾਨਾਂ ਦੇ ਆਵਾਜ਼ ਨੂੰ ਬੁਲੰਦ ਕਰ ਰਿਹਾ ਹੈ ਔਰ ਪਠਾਨਕੋਟ ਸ਼ਹਿਰ ਦੇ ਵਿੱਚੋਂ ਦੀ ਜਿਹੜਾ ਹੈ ਇਹ ਮਾਰਚ ਜਾ ਰਿਹਾ ਹੈ। ਔਰ ਮੈਂ ਇਸ ਸ਼ਹਿਰ ਦੇ ਵਿੱਚ ਇੰਦਰਪਾਲ ਸਿੰਘ ਜੀ ਖਾਲਸਾ, ਇਹਨਾਂ ਦੀ ਸਮੁੱਚੀ ਟੀਮ ਅਤੇ ਜ਼ਿਲ੍ਹਾ ਪਠਾਨਕੋਟ ਦੇ ਸਮੁੱਚੇ ਹੀ ਅਹੁਦੇਦਾਰ, ਵਰਕਰ ਤੇ ਕਿਸਾਨ ਵੀਰਾਂ ਦਾ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡੀ ਮਿਹਨਤ ਕਰਕੇ, ਹੁਣ ਤਾਂ ਧੁੱਪ ਚੜ੍ਹ ਗਈ ਹੈ, ਲੇਕਿਨ ਪਹਿਲਾਂ ਜਿਹੜਾ ਸੀ ਇੱਥੇ ਮੋਹਲੇਧਾਰ ਮੀਂਹ ਪੈ ਰਿਹਾ ਸੀ ਔਰ ਉਸ ਮੀਂਹ ਦੇ ਵਿੱਚ ਵੀ ਇਹਨਾਂ ਦੇ ਟਰੈਕਟਰ ਜਿਹੜੇ ਘਰਾਂ ਚੋਂ ਲਿਆ ਕੇ ਪਠਾਨਕੋਟ ਦਾ ਜਿਹੜਾ ਮੇਨ ਟੋਲ ਪਲਾਜ਼ਾ ਹੈ, ਉਸ ਟੋਲ ਪਲਾਜ਼ੇ ਤੇ ਇਕੱਤਰ ਹੋ ਕੇ ਤੇ ਫਿਰ ਅਸੀਂ ਚਾਲੇ ਪਾਏ ਸਨ, ਜੋ ਕਿ ਹੁਣ ਅਸੀਂ ਪਠਾਨਕੋਟ ਸ਼ਹਿਰ ਤੇ ਪਹੁੰਚ ਗਏ ਹਾਂ। ਸੋ ਮੈਂ ਸਰਦਾਰ ਇੰਦਰਪਾਲ ਸਿੰਘ ਖਾਲਸਾ ਜੀ, ਇਹਨਾਂ ਦੀ ਸਮੁੱਚੀ ਟੀਮ ਦਾ, ਸਮੁੱਚੇ ਹੀ ਵਰਕਰ ਸਾਹਿਬਾਨਾਂ ਦਾ, ਖਾਲਸਿਆਂ ਦਾ ਅਤੇ ਆਪਣੀ ਜਥੇਬੰਦੀ ਦੇ ਵਰਕਰ ਸਾਹਿਬਾਨ, ਜੇ ਨਾਂ ਲਿਆ ਤੇ ਸਾਰਿਆਂ ਦਾ ਲਿਆ ਨਹੀਂ ਜਾਣਾ, ਫਿਰ ਨਾਰਾਜ਼ ਹੁੰਦੇ ਨੇ। ਸੋ
ਚੰਗਾ, ਉਹ ਟਰੈਕਟਰ ਬੈਲੀ ਪਾਉ। Okay, okay. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਠਾਨਕੋਟ ਜ਼ਿਲ੍ਹੇ ਵਿੱਚ ਬਹੁਤ ਵੱਡੀ ਇਤਿਹਾਸਕ ਟਰੈਕਟਰ ਰੈਲੀ ਜਿਹੜੀ ਆ ਉਹ ਹੋ ਰਹੀ ਆ। ਲਗਭਗ 2 ਤੋਂ 2.5 ਕਿਲੋਮੀਟਰ ਲੰਮੀ ਲਾਈਨ ਜਿਹੜੀ ਆ ਉਹ ਟਰੈਕਟਰਾਂ ਦੀ ਲੱਗੀ ਹੋਈ ਆ। ਹਾਲੇ ਹੋਰ ਵੀ ਟਰੈਕਟਰ ਜਿਹੜੇ ਆ ਉਹ ਆ ਰਹੇ ਆ। ਬਹੁਤ ਵੱਡਾ ਯੋਗਦਾਨ ਕਿਸਾਨਾਂ ਦਾ, ਬਹੁਤ ਵੱਡਾ ਰੋਸ ਪ੍ਰਦਰਸ਼ਨ ਕਿਸਾਨਾਂ ਦਾ ਪਠਾਨਕੋਟ ਜ਼ਿਲ੍ਹੇ ਦਿਆਂ ਦਾ। ਤੇ ਸਾਰੇ ਇਸ ਰੋਸ ਪ੍ਰਦਰਸ਼ਨ ਵਿੱਚ ਪਹੁੰਚੇ ਹੋਏ ਕਿਸਾਨਾਂ ਦਾ ਤਹਿ ਦਿਲੋਂ ਧੰਨਵਾਦ ਆ, ਜੋ ਸਭ ਕਿਸਾਨੀ ਦੇ ਦਰਦ ਵਾਸਤੇ ਇੱਕ ਛੋਟੀ ਜਿਹੀ ਕਾਲ ਤੇ ਉੱਠ ਖੜੇ ਹੋਏ ਆ। ਬਹੁਤ ਧੰਨਵਾਦ ਆ ਸਾਰੇ ਕਿਸਾਨਾਂ ਦਾ।
ਮੋਦੀ ਜ਼ਾਲਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਜ਼ਾਲਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਜ਼ਾਲਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਜ਼ਾਲਮ ਮੁਰਦਾਬਾਦ। ਆਜੋ ਯਾਰ, ਇੱਕ ਹੋਰ ਅਪੀਲ ਬੜੀ ਜ਼ਰੂਰੀ ਕਰਨੀ, ਕਿਉਂਕਿ ਮੁੜ ਕੇ ਆਪਣੇ ਕੋਲ ਸਮਾਂ ਥੋੜਾ। ਕੈਮਰੇ ਵਾਲੇ ਨੂੰ।
ਉਹ ਅਜੇ ਉੱਥੇ ਕਰਕੇ ਚੜੇ ਹੀ ਨਹੀਂ ਗਏ ਤੇ ਰੋਕੀਏ ਕਿੱਥੋਂ? ਇਸੇ ਕਰਕੇ ਆਸਤਾ ਆਸਤਾ ਜਾਣ ਡਏ ਆ। ਉਹ ਸਾਡਾ ਇਰਾਦਾ ਵੀ ਕੋਰਟ ਵਿੱਚ ਲੈਣ ਆ ਜਾਣ ਤੇ ਉੱਥੇ ਉਹਨਾਂ ਦੇ ਨਾਲ ਟਰੈਕਟਰ 21 22 ਟਰੈਕਟਰ ਨੇ ਵੀ ਜਾਂਦੇ ਬਜ਼ੁਰਗਾਂ ਨਾਲ। ਖਿਲਾਰ ਨਾਲੋਂ ਆਸਤਾ ਆਸਤਾ ਜਾਣਦੇ ਹਾਂ। ਚੱਲ ਠੀਕ ਹੈ, ਖਿਲਾਰ ਲਾਂਗੇ।
ਸਾਰੇ ਭਰਾ, ਕਿਸਾਨ ਭਰਾ ਬਿਲਕੁਲ ਲਾਈਨ ਬਣਾ ਕੇ ਜਾਬਤੇ 'ਚ ਰਹਿ ਕੇ ਬਿਲਕੁਲ ਸ਼ਾਂਤਮਈ ਚੱਲਣਾ। ਕਿਸੇ ਨੇ ਵੀ ਟਰੈਕਟਰ ਅੱਗੇ ਪਿੱਛੇ ਨਹੀਂ ਕਰਨਾ, ਨਾ ਗੱਡੀ ਅੱਗੇ ਪਿੱਛੇ ਕਰਨੀ ਆ, ਨਾ ਟਰੈਕਟਰ ਕਰਨਾ।
ਬਿੱਟੂ ਬੁੱਚੜ।
ਬਿੱਟੂ ਬੁੱਚੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਜ਼ਾਲਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਜ਼ਾਲਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿੱਟੂ ਬੁੱਚੜ।
ਬਿੱਟੂ ਬੁੱਚੜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਜ਼ਾਲਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਜ਼ਾਲਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਰੇ ਭਰਾ, ਕਿਸਾਨ ਭਰਾ ਬਿਲਕੁਲ ਲਾਈਨ ਬਣਾ ਕੇ, ਜਾਬਤੇ 'ਚ ਰਹਿ ਕੇ ਬਿਲਕੁਲ ਸ਼ਾਂਤਮਈ ਚੱਲਣਾ। ਕਿਸੇ ਨੇ ਵੀ ਟਰੈਕਟਰ ਅੱਗੇ ਪਿੱਛੇ ਨਹੀਂ ਕਰਨਾ, ਨਾ ਗੱਡੀ ਅੱਗੇ ਪਿੱਛੇ ਕਰਨੀ ਆ, ਨਾ ਟਰੈਕਟਰ ਕਰਨਾ।
ਉਹ ਅਜੇ ਉੱਥੇ ਅੱਗੇ ਖੜੇ ਹੀ ਨਹੀਂ ਗਏ, ਲੇਕਿਨ ਰੋਕੀਏ ਕਿੱਥੋਂ? ਇਸੇ ਕਰਕੇ ਆਸਤਾ ਆਸਤਾ ਜਾਣ ਡਏ ਆ। ਉਹ ਸਾਡਾ ਇਰਾਦਾ ਵੀ ਕੋਰਟ ਦੀ ਲਾਈਨ ਆ ਜਾਣ ਤੇ ਉੱਥੇ ਉਹਨਾਂ ਦੇ ਨਾਲ ਟਰੈਕਟਰ 21, 22 ਟਰੈਕਟਰ ਨੇ, ਉਹ ਵੀ ਜਾਂਦੇ ਬਜ਼ੁਰਗਾਂ ਨਾਲ। ਖਿਲਾਰ ਨਾਲੋਂ ਆਸਤਾ ਆਸਤਾ ਜਾਣਦੇ ਹਾਂ। ਚੱਲ ਠੀਕ ਹੈ, ਖਿਲਾਰ ਲਾਂਗੇ।
ਆਜੋ ਯਾਰ, ਇੱਕ ਹੋਰ ਅਪੀਲ ਬੜੀ ਜ਼ਰੂਰੀ ਕਰਨੀ, ਕਿਉਂਕਿ ਮੁੜ ਕੇ ਆਪਣੇ ਕੋਲ ਸਮਾਂ ਥੋੜ੍ਹਾ। ਕੈਮਰੇ ਵਾਲੇ ਨੂੰ।
ਮੋਦੀ ਜ਼ਾਲਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਜ਼ਾਲਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਜ਼ਾਲਮ ਮੁਰਦਾਬਾਦ।
ਚੰਗਾ, ਉਹ ਟਰੈਕਟਰ ਬੈਰੀ ਪਾਊ।
Okay, okay.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਠਾਨਕੋਟ ਜ਼ਿਲ੍ਹੇ ਵਿੱਚ ਬਹੁਤ ਵੱਡੀ ਇਤਿਹਾਸਕ ਟਰੈਕਟਰ ਰੈਲੀ ਜਿਹੜੀ ਆ ਉਹ ਹੋ ਰਹੀ ਆ। ਲਗਭਗ 2 ਤੋਂ 2.5 ਕਿਲੋਮੀਟਰ ਲੰਮੀ ਲਾਈਨ ਜਿਹੜੀ ਆ ਉਹ ਟਰੈਕਟਰਾਂ ਦੀ ਲੱਗੀ ਹੋਈ ਆ। ਹਾਲੇ ਹੋਰ ਵੀ ਟਰੈਕਟਰ ਜਿਹੜੇ ਆ ਉਹ ਆ ਰਹੇ ਆ। ਬਹੁਤ ਵੱਡਾ ਯੋਗਦਾਨ ਕਿਸਾਨਾਂ ਦਾ, ਬਹੁਤ ਵੱਡਾ ਰੋਸ ਪ੍ਰਦਰਸ਼ਨ ਕਿਸਾਨਾਂ ਦਾ, ਪਠਾਨਕੋਟ ਜ਼ਿਲ੍ਹੇ ਦਿਆਂ ਦਾ। ਤੇ ਸਾਰੇ ਇਸ ਰੋਸ ਪ੍ਰਦਰਸ਼ਨ ਵਿੱਚ ਪਹੁੰਚੇ ਹੋਏ ਕਿਸਾਨਾਂ ਦਾ ਤਹਿ ਦਿਲੋਂ ਧੰਨਵਾਦ ਆ, ਜੋ ਸਭ ਕਿਸਾਨੀ ਦੇ ਦਰਦ ਵਾਸਤੇ ਇੱਕ ਛੋਟੀ ਜਿਹੀ ਕਾਲ ਤੇ ਉੱਠ ਖੜ੍ਹੇ ਹੋਏ ਆ। ਬਹੁਤ ਧੰਨਵਾਦ ਆ ਸਾਰੇ ਕਿਸਾਨਾਂ ਦਾ।